ਕਾਂਗਰਸ ਦੀ ਸ਼ੁਰੂ ਤੋਂ ਹੀ ਇਹਨਾਂ ਦੀ ਇਹ ਸੋਚ ਆ ਕਿ ਜਿਹੜੇ ਹੀ ਸਿੱਖ ਇੰਨੀਆਂ ਕੁਰਬਾਨੀਆਂ ਕੀਤੀਆਂ ਹੋਣ ਤੇ ਉਹਨਾਂ ਨੂੰ ਹੀ ਇਹਨਾਂ ਨੇ ਅੱਜ ਜੋ ਰਾਹੁਲ ਗਾਂਧੀ ਜੀ ਨੇ ਬਿਆਨ ਦਿੱਤਾ ਵਾ ਵੀ ਇਹ ਗੱਦਾਰ ਨੇ, ਨਾ ਇਹਨਾਂ ਨੇ ਬੇਇਨਸਾਫੀਆਂ ਕੀਤੀਆਂ ਔਰ ਉਹ ਸਾਰੇ ਹੀ ਸਿੱਖ ਭਲੀ ਭਾਂਤ ਜਾਣਦੇ ਆ। ਔਰ ਇਹਦਾ ਜਿਹੜਾ ਜੋ ਇਹਨਾਂ ਨੇ ਅੱਜ ਬਿਆਨ ਦਿੱਤਾ, ਆਉਣ ਵਾਲੀ ਇਲੈਕਸ਼ਨ ਦੇ ਵਿੱਚ ਇਹਨਾਂ ਨੂੰ, ਕਾਂਗਰਸ ਨੂੰ, ਇਹ ਸਿੱਖ ਜਿਹੜੇ ਹੈਗੇ ਆ ਦੱਸ ਦੇਣਗੇ ਵੀ ਜਾਂ ਕੌਣ ਗੱਦਾਰ ਨੇ, ਸਿੱਖ ਗੱਦਾਰ ਨੇ ਜਾਂ ਤੁਸੀਂ ਗੱਦਾਰ ਨੇ। ਸਾਰੇ ਹੀ ਸਿੱਖ ਭਾਈਚਾਰੇ ਨੂੰ ਕਹਿਣਾ ਵਾ ਕਿ ਇਹਨਾਂ ਦਾ ਮੁਕੰਮਲ ਬਾਈਕਾਟ ਕੀਤਾ ਜਾਵੇ ਅਤੇ ਆਉਣ ਵਾਲੇ ਸਤਾਈ ਦੀਆਂ ਜਿਹੜੀਆਂ ਇਲੈਕਸ਼ਨਾਂ ਦੇ ਵਿੱਚ ਇਹਨਾਂ ਨੂੰ ਸਬਕ ਸਿਖਾਇਆ ਜਾਵੇ।
ਇਹ ਇਹ ਬੜਾ ਮੰਦਭਾਗਾ ਸ਼ਬਦ ਹੈਗਾ ਕਾਂਗਰਸ ਪਾਰਟੀ ਵੱਲੋਂ ਜੋ ਰਾਹੁਲ ਗਾਂਧੀ ਨੇ ਕੇਂਦਰੀ ਰਾਜ ਮੰਤਰੀ ਸਰਦਾਰ ਰਵਨੀਤ ਸਿੰਘ ਬਿੱਟੂ ਜੀ ਬਾਰੇ ਬੋਲਿਆ। ਤੇ ਜ਼ਖਮਾਂ ਤੇ ਮਲ੍ਹਮ ਲਾਉਣ ਦੀ ਬਜਾਏ ਵਾਰ-ਵਾਰ ਸਿੱਖਾਂ ਦੇ ਜਿਹੜੇ ਹਿਰਦੇ ਉਹਨਾਂ ਨੂੰ ਵਲੂੰਧਰ ਦਿੰਦੇ ਜੇ ਕੋਈ ਨਾ ਕੋਈ ਬਿਆਨ ਇਹੋ ਜਿਹਾ ਦਿੰਦੇ ਜਿਹੜਾ ਸ਼ਰੇਆਮ ਸਿੱਖਾਂ ਦੇ ਵਿਰੁੱਧ ਹੁੰਦਾ ਵਾ। ਇਹ ਜਿੰਨੀ ਵੀ ਨਿੰਦਾ ਕੀਤੀ ਜਾਵੇ ਔਰ ਜਿੰਨੇ ਵੀ ਸਿੱਖ ਜਥੇਬੰਦੀਆਂ ਵਾ, ਗੁਰੂ ਨਾਨਕ ਨਾਨਕ ਲੇਵਾ ਸੰਗਤਾਂ ਵਾ, ਮੈਂ ਸਭ ਨੂੰ ਅਪੀਲ ਕਰਨੀ ਚਾਹੁੰਦਾ ਵਾਂ, ਇਸ ਰਾਹੁਲ ਗਾਂਧੀ ਦਾ ਡਟ ਕੇ ਵਿਰੋਧ ਕਰੋ ਔਰ ਇਹਨੂੰ ਮੂੰਹ ਤੋੜ ਜਵਾਬ ਦਿਓ। ਜਿੱਥੇ ਵੀ ਕਿਤੇ ਜਾਂਦਾ ਵਾ ਆਪਣੀਆਂ ਰੈਲੀਆਂ ਕਰਨ, ਇਹਦਾ ਵਿਰੋਧ ਕਰੋ।
ਦੇਖੋ ਜੀ, ਇਹ ਤਾਂ ਪੰਜਾਬ ਵਾਲੇ ਸਾਰੇ ਹੀ ਸਿੱਖ ਭਾਈਚਾਰਾ ਚੰਗੀ ਤਰ੍ਹਾਂ ਇਹ ਜਾਣਦੇ ਆ ਕਿ ਸਿੱਖਾਂ ਨੇ ਦੇਸ਼ ਵਾਸਤੇ ਬਹੁਤ ਕੁਰਬਾਨੀਆਂ ਕੀਤੀਆਂ, ਭਾਵੇਂ ਦੇਸ਼ ਦੀ ਆਜ਼ਾਦੀ ਵੇਲੇ ਹੋਵੇ, ਉਸ ਤੋਂ ਬਾਅਦ ਵੀ ਅੱਜ ਤੱਕ ਬਾਰਡਰਾਂ ਦੇ ਉੱਤੇ ਵੀ ਸਿੱਖ ਜਿੱਥੇ ਵੀ ਰੈਜੀਮੈਂਟਾਂ ਖੜੀਆਂ ਵਾ, ਬੜੇ ਨਿਧੜਕ ਹੋ ਕੇ ਆਪਣੀਆਂ ਜਿਹੜੀਆਂ ਹੈਗੀਆਂ ਸੇਵਾ ਨਿਭਾ ਰਹੀਆਂ। ਪਰ ਇਹ ਕਾਂਗਰਸ ਦੀ ਸ਼ੁਰੂ ਤੋਂ ਹੀ ਇਹਨਾਂ ਦੀ ਇਹ ਸੋਚ ਆ ਕਿ ਜਿਹੜੇ ਹੀ ਸਿੱਖ ਇੰਨੀਆਂ ਕੁਰਬਾਨੀਆਂ ਕੀਤੀਆਂ ਹੋਣ ਤੇ ਉਹਨਾਂ ਨੂੰ ਹੀ ਇਹਨਾਂ ਨੇ ਅੱਜ ਜੋ ਰਾਹੁਲ ਗਾਂਧੀ ਜੀ ਨੇ ਬਿਆਨ ਦਿੱਤਾ ਵਾ ਵੀ ਇਹ ਗੱਦਾਰ ਨੇ, ਪਹਿਲਾਂ ਇਹ ਆਪਣੇ ਇਹਨਾਂ ਨੂੰ ਪੀੜ੍ਹੀ ਥੱਲੇ ਸੋਟਾ ਮਾਰ ਲੈਣਾ ਚਾਹੀਦਾ ਕਿ ਇਹਨਾਂ ਨੇ ਚੁਰਾਸੀ ਦੇ ਵਿੱਚ ਜੋ ਸਿੱਖ ਕਤਲੇਆਮ ਕਰਵਾਇਆ, ਉਸ ਤੋਂ ਬਾਅਦ ਜੋ ਪੰਜਾਬ ਦੇ ਨਾਲ ਇਹਨਾਂ ਨੇ ਬੇਇਨਸਾਫੀਆਂ ਕੀਤੀਆਂ ਔਰ ਉਹ ਸਾਰੇ ਹੀ ਸਿੱਖ ਭਲੀ ਭਾਂਤ ਜਾਣਦੇ ਆ। ਔਰ ਇਹਦਾ ਜਿਹੜਾ ਜੋ ਇਹਨਾਂ ਨੇ ਅੱਜ ਬਿਆਨ ਦਿੱਤਾ, ਆਉਣ ਵਾਲੀ ਇਲੈਕਸ਼ਨ ਦੇ ਵਿੱਚ ਇਹਨਾਂ ਨੂੰ, ਕਾਂਗਰਸ ਨੂੰ, ਇਹ ਸਿੱਖ ਜਿਹੜੇ ਹੈਗੇ ਆ ਦੱਸ ਦੇਣਗੇ ਵੀ ਜਾਂ ਕੌਣ ਗੱਦਾਰ ਨੇ, ਸਿੱਖ ਗੱਦਾਰ ਨੇ ਜਾਂ ਤੁਸੀਂ ਗੱਦਾਰ ਨੇ।
लगता है कि दो हज़ार सत्ताईस में इनका बाइकाट किया जाएगा सिखों की ओर से?
ਦੇਖੋ ਜੀ, ਸਿੱਖਾਂ ਨੂੰ ਤਾਂ ਇਹਨਾਂ ਦੇ ਬਿਲਕੁਲ ਹੀ ਬਾਈਕਾਟ ਕਰ ਦੇਣਾ ਚਾਹੀਦਾ ਵੀ ਜਿਸ ਤਰ੍ਹਾਂ ਦੇ ਨਾਲ ਇਹਨਾਂ ਨੇ ਸ਼ੁਰੂ ਤੋਂ ਹੀ ਸਿੱਖਾਂ ਦੇ ਨਾਲ ਵੀ ਇਹਨਾਂ ਨੇ ਜੋ ਕੀਤਾ ਵਾ। ਸਾਡੇ ਵੇਖੋ, ਸਭ ਤੋਂ ਜਿਹੜਾ ਗੁਰਧਾਮ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਟੈਂਕਾਂ ਦਾ ਹਮਲਾ ਕਰਵਾਇਆ ਔਰ ਇੰਨਾ ਇਹਨਾਂ ਨੇ ਦਿੱਲੀ ਦੇ ਵਿੱਚ ਜੋ ਚੁਰਾਸੀ ਦੇ ਵੇਲੇ ਜੋ ਕਤਲੇਆਮ ਕਰਾਇਆ, ਅਜੇ ਤੱਕ ਇਹਨਾਂ ਦੇ ਜੋ ਜਿਹੜੇ ਕਾਤਲ ਸੀ ਉਹ ਉਹਨਾਂ ਨੂੰ ਇਹਨਾਂ ਨੇ ਅਹੁਦੇਦਾਰੀਆਂ ਦੇ ਕੇ ਨਵਾਜਿਆ ਵਾ। ਇਸ ਕਰਕੇ ਮੈਂ ਤਾਂ ਆਪਣੇ ਸਾਰੇ ਹੀ ਸਿੱਖ ਭਾਈਚਾਰੇ ਨੂੰ ਕਹਿੰਦਾ ਵਾਂ ਕਿ ਇਹਨਾਂ ਦਾ ਮੁਕੰਮਲ ਬਾਈਕਾਟ ਕੀਤਾ ਜਾਵੇ ਅਤੇ ਆਉਣ ਵਾਲੇ ਸਤਾਈ ਦੀਆਂ ਜਿਹੜੀਆਂ ਇਲੈਕਸ਼ਨਾਂ ਦੇ ਵਿੱਚ ਇਹਨਾਂ ਨੂੰ ਸਬਕ ਸਿਖਾਇਆ ਜਾਵੇ।
अपना नाम बताकर जो आज टिप्पणी हुई है कि सरदार को गद्दार बोला गया, कैसे देखते हो आप?
ਸਭ ਤੋਂ ਪਹਿਲਾਂ ਹੀ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਇਹ ਬੜਾ ਮੰਦਭਾਗਾ ਸ਼ਬਦ ਹੈਗਾ ਕਾਂਗਰਸ ਪਾਰਟੀ ਵੱਲੋਂ ਜੋ ਰਾਹੁਲ ਗਾਂਧੀ ਨੇ ਕੇਂਦਰੀ ਰਾਜ ਮੰਤਰੀ ਸਰਦਾਰ ਰਵਨੀਤ ਸਿੰਘ ਬਿੱਟੂ ਜੀ ਬਾਰੇ ਬੋਲਿਆ। ਇੱਥੋਂ ਇਹਨਾਂ ਦੀ ਜੱਗ ਜ਼ਾਹਰ ਹੁੰਦਾ ਵਾ ਕਿਉਂਕਿ ਸਿੱਖਾਂ ਦੇ ਬਹੁਤ ਵਿਰੋਧੀ ਨੇ, ਸਿੱਖਾਂ ਤੋਂ ਨਫ਼ਰਤ ਕਰਦੇ ਨੇ, ਜਦ ਕਿ ਸਿੱਖ ਪੰਜਾਬ ਦੇ ਜਿੰਨੇ ਵੀ ਸਿੱਖ ਨੇ ਇਹਨਾਂ ਨੂੰ ਬਹੁਤ ਵਾਰ ਰਾਜ ਦਿੱਤਾ ਪੰਜਾਬ ਦੇ ਵਿੱਚ ਔਰ ਕੇਂਦਰ ਦੇ ਵਿੱਚ ਵੀ ਪਹੁੰਚਾਇਆ। ਇਹਨੂੰ ਸ਼ਾਇਦ ਰਾਹੁਲ ਗਾਂਧੀ ਨੂੰ ਯਾਦ ਨਹੀਂ ਕਿ ਇਹਨਾਂ ਦੀ ਦਾਦੀ ਸਵਰਗਵਾਸੀ ਜੋ ਪ੍ਰਧਾਨ ਮੰਤਰੀ ਵੀ ਰਹੇ ਸਾਡੇ ਦੇਸ਼ ਦੇ, ਭਾਰਤ ਦੇ, ਸ਼੍ਰੀਮਤੀ ਇੰਦਰਾ ਗਾਂਧੀ ਜੀ, ਉਹਨਾਂ ਨੂੰ ਇਹਨਾਂ ਸਿੱਖਾਂ ਨੇ ਬਹੁਤ ਵਾਰ ਰਾਜ ਦਿੱਤਾ। ਲੇਕਿਨ ਇਹਨਾਂ ਦੀ ਮਾਨਸਿਕਤਾ ਸਾਹਮਣੇ ਆ ਗਈ ਕਿ ਵਾਰ-ਵਾਰ ਚੁਰਾਸੀ ਦੇ ਕਤਲੇਆਮ ਹੋਇਆ ਤੇ ਰਾਹੁਲ ਗਾਂਧੀ ਨੂੰ ਥੋੜਾ ਯਾਦ ਕਰਨਾ ਚਾਹੀਦਾ ਕਿ ਇਹਦੇ ਹੀ ਪੁਰਖਿਆਂ ਨੇ ਸਾਰਾ ਕੁਝ ਕਰਾਇਆ ਸੀ। ਸੱਜਣ ਕੁਮਾਰ ਹੁਣੀ, ਜਗਦੀਸ਼ ਟੈਟਲਰ ਹੁਣੀ, ਜਿਨ੍ਹਾਂ ਨੂੰ ਇਹਨਾਂ ਏਡੀਆਂ ਏਡੀਆਂ ਸਿਕਿਉਰਟੀਆਂ ਦੇ ਛੱਡੀਆਂ, ਇਹਨਾਂ ਨੂੰ ਤੇ ਨੱਕ ਡੋਬ ਕੇ ਮਰ ਜਾਣਾ ਚਾਹੀਦਾ ਕਾਂਗਰਸ ਪਾਰਟੀ ਦੇ ਜਿਹੜੇ ਰਾਹੁਲ ਗਾਂਧੀ ਹੁਣੀ ਅੱਗੇ ਗਾਂਧੀ ਪਰਿਵਾਰ ਨੂੰ। ਤੁਸੀਂ ਇਹੋ ਜਿਹੀਆਂ ਹਰਕਤਾਂ ਕੀਤੀਆਂ, ਚੁਰਾਸੀ ਜਿੰਨਾ ਕਤਲੇਆਮ ਕੀਤਾ, ਲੇਕਿਨ ਤੁਸੀਂ ਸਿੱਖਾਂ ਦੇ ਜ਼ਖਮਾਂ ਤੇ ਮਲ੍ਹਮ ਲਾਉਣ ਦੀ ਬਜਾਏ ਵਾਰ-ਵਾਰ ਸਿੱਖਾਂ ਦੇ ਜਿਹੜੇ ਹਿਰਦੇ ਉਹਨਾਂ ਨੂੰ ਵਲੂੰਧਰ ਦਿੰਦੇ ਜੇ, ਕੋਈ ਨਾ ਕੋਈ ਬਿਆਨ ਇਹੋ ਜਿਹਾ ਦਿੰਦੇ ਜਿਹੜਾ ਸ਼ਰੇਆਮ ਸਿੱਖਾਂ ਦੇ ਵਿਰੁੱਧ ਹੁੰਦਾ ਵਾ। ਇਹ ਜਿੰਨੀ ਵੀ ਨਿੰਦਾ ਕੀਤੀ ਜਾਵੇ ਘੱਟ ਆ। ਇਹ ਰਾਹੁਲ ਗਾਂਧੀ ਨੂੰ ਸ਼ਰਮ ਦੇ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ। ਔਰ ਜਿੰਨੇ ਵੀ ਸਿੱਖ ਜਥੇਬੰਦੀਆਂ ਵਾ, ਗੁਰੂ ਨਾਨਕ ਨਾਨਕ ਲੇਵਾ ਸੰਗਤਾਂ ਵਾ, ਮੈਂ ਸਭ ਨੂੰ ਅਪੀਲ ਕਰਨੀ ਚਾਹੁੰਦਾ ਵਾਂ ਇਸ ਰਾਹੁਲ ਗਾਂਧੀ ਦਾ ਡਟ ਕੇ ਵਿਰੋਧ ਕਰੋ ਔਰ ਇਹਨੂੰ ਮੂੰਹ ਤੋੜ ਜਵਾਬ ਦਿਓ। ਜਿੱਥੇ ਵੀ ਕਿਤੇ ਜਾਂਦਾ ਵਾ ਆਪਣੀਆਂ ਰੈਲੀਆਂ ਕਰਨ, ਇਹਦਾ ਵਿਰੋਧ ਕਰੋ। ਔਰ ਜਦ ਵੀ ਦੋ ਹਜ਼ਾਰ ਸਤਾਈ ਚ ਇਲੈਕਸ਼ਨ ਹੋਣੀ ਪੰਜਾਬ ਦੇ ਵਿੱਚ, ਇਸ ਕਾਂਗਰਸ ਪਾਰਟੀ ਦੇ ਯੁਵਰਾਜ ਦੇ ਜਿਹੜੇ ਨੁਮਾਇੰਦੇ ਇੱਥੇ ਖਿਲਾਰਨੇ ਨੇ, ਉਹਨਾਂ ਨੂੰ ਵੋਟ ਦੀ ਚੋਟ ਨਾਲ ਹਰਾ ਕੇ ਕਰਾਰਾ ਜਵਾਬ ਦੱਸੋ ਵੀ ਸਿੱਖ ਤੁਹਾਨੂੰ ਕਿੱਥੇ ਜੇ ਰਾਜ ਦੇ ਸਕਦੇ ਤੇ ਤੁਹਾਨੂੰ ਧਰਤੀ ਤੇ ਬਹਾ ਸਕਦੇ ਹੈਗਾ। ਔਰ ਮੈਂ ਸਾਰੀਆਂ ਕਮਿਊਨਿਟੀ ਨੂੰ ਬੇਨਤੀ ਕਰਦਾ ਵਾਂ, ਸਿੱਖ ਜਥੇਬੰਦੀਆਂ ਦੀਆਂ ਨੂੰ, ਜਿੰਨੀਆਂ ਵੀ ਧਾਰਮਿਕ ਜਥੇਬੰਦੀਆਂ, ਸਖਤ ਤੋਂ ਸਖਤ ਇਹਦਾ ਵਿਰੋਧ ਕਰੋ ਔਰ ਇਹਦੇ ਪੁਤਲੇ ਫੂਕੋ। ਇਹਨੂੰ ਪਤਾ ਲੱਗ ਜੇ ਕਿ ਸਿੱਖ ਭਾਵਨਾਵਾਂ ਨਾਲ ਖਿਲਵਾੜ ਕਰਨ ਦਾ ਕੀ ਰਿਜ਼ਲਟ ਹੁੰਦਾ ਵਾ।